Waheguru ji ਕਾ Khalsa, waheguru ਜੀ ਕੀ ਫਤਿਹ।
ਸਹਿਜ ਪਦ ਨਾਮ ਜਪਣਾ ਤੇ ਭਾਣਾ ਮੰਨਣਾ। ਗੁਰੂ ਘਰ ਵਿੱਚ ਸਹਿਜ ਵਿੱਚ ਰਹਿਣ ਤੇ ਸਹਿਜ ਪਦ ਵਿੱਚ ਪਹੁੰਚਣੇ ਦੀ ਮਹਿਮਾ ਹੈ। ਆਪਣੇ ਕੰਮਕਾਜ ਤੇ ਫਰਾਇਜ਼ ਮਨਸਬ ਵੀ ਕਰਨੇ ਸੋਹਣੇ ਹਨ। ਉਹਨਾਂ ਵਿੱਚ ਹੀ ਹਰੀ ਸਿਮਰਨ ਦਾ ਰੰਗ ਮਾਣੀਦਾ ਹੈ। ਨਾਮ ਜਪਣ ਵਾਲਾ ਜੋ ਹੋਆ ਹੋਵਤ ਸੋ ਜਾਣੈ, ਪ੍ਰਭ ਆਪਣੇ ਕਾ ਹੁਕਮ ਪਛਾਨੈ। ਪਰ ਟੁਰਨ ਦਾ ਯਤਨ ਕਰਦਾ ਹੈ। ਜੇ ਲੋੜ ਹੁੰਦੀ ਹੈ ਤੇ ਮਨ ਚਾਹੁੰਦਾ ਹੈ ਇਉਂ ਹੋਵੇ, ਤਦ ਅਰਦਾਸ ਕਰੀਦੀ ਹੈ, ਪਰ ਫੇਰ ਭਾਣੇ ਤੇ ਪ੍ਰਸੰਨ ਰਹੀਦਾ ਹੈ। ਬਹੁਤ ਲੋਕ ਅੱਖਾਂ ਦੇ ਦ੍ਰਿਸ਼ ਨੂੰ ਰੂਹਾਨੀ ਸਮਝ ਲੈਂਦੇ ਹਨ। ਜੋ ਰੋਸ਼ਨੀ ਰੰਗਾਂ ਤੋਂ ਬਣੀ ਹੋਈ ਦਿਸੇ, ਉਹ ਰੌਸ਼ਨੀ ਮਾਇਕ ਹੈ। ਕਈ ਵੇਰ ਹਿਪਨਾਟਕ ਅਸਰਾਂ ਹੇਠ ਕਈ ਗੱਲਾਂ ਦਿਸਦੀਆਂ ਹਨ। ਮਨ ਦਾ ਸਿਮਰਨ ਦੇ ਰਸ ਵਿੱਚ ਆਉਣਾ, ਲਿਵ ਤੇ ਸਹਿਜ ਵਿੱਚ ਅੱਪੜਨਾ। ਗੁਰੂ ਜੀ ਨੇ ਲਿਖਿਆ ਹੈ, ਚਾਨਣਾ ਗਿਆਨ ਦਾ ਬਖਸ਼ਿਆ ਹੈ। ਗੁਰੂ ਮਹਾਰਾਜ ਜੀ ਤਾਂ ਸਿਮਰਨ ਦੀ ਪਕਿਆਈ ਹੀ ਦੱਸਦੇ ਹਨ, ਜਿਸ ਨੂੰ ਸਾਰੇ ਫਲ ਲੱਗਦੇ ਹਨ। ਕੀਰਤਨ ਨਾਮ ਸਿਮਰਤ ਰਹੋ, ਜਬ ਲਗ ਘਟ ਸਾਸ। Waheguru ਜੀ ਕਾ Khalsa, waheguru ਜੀ ਕੀ ਫਤਿਹ।